ਲਿਖਿਆ, ਧੰਨ ਹੈ ਉਹ। ਧੰਨ ਕਿਹਨੂੰ ਕਿਹਾ ਜਾਂਦਾ? ਜਿਹੜਾ ਇੱਜ਼ਤ ਦੇ ਯੋਗ ਗਿਣਿਆ ਜਾਏ। ਕਹਿੰਦਾ ਧੰਨ ਹੈ ਉਹ ਜਿਹੜਾ ਗਰੀਬ ਦੀ ਸੁਧ ਲੈਂਦਾ ਹੈ, ਯਹੋਵਾ ਉਹਨੂੰ ਬੁਰਿਆਈ ਦੇ ਵੇਲੇ ਛੁਡਾਵੇਗਾ। ਜਿਸ ਵੇਲੇ ਤੁਸੀਂ ਬੁਰਿਆਈ ਦੇ ਵਿੱਚ ਫਸੇ ਹੋਵੋਗੇ, ਜਿਸ ਵੇਲੇ ਤੁਹਾਨੂੰ ਮਦਦ ਦੀ ਜ਼ਰੂਰਤ ਹੋਏਗੀ, ਚਾਹੇ ਦੁੱਖ ਦਾ ਵੇਲਾ ਹੋਏ, ਬਿਮਾਰੀ ਦਾ ਵੇਲਾ ਹੋਏ, ਕਸ਼ਟ ਦਾ ਵੇਲਾ ਹੋਏ, ਸਮੱਸਿਆ ਹੋਏ, ਕਿਸੇ ਵੀ ਤਰ੍ਹਾਂ ਦੀ ਬੁਰਿਆਈ ਕਿਉਂ ਨਾ ਹੋਏ, ਵਚਨ ਵਿੱਚ ਲਿਖਿਆ ਮੈਂ ਉਹਨਾਂ ਨੂੰ ਛੁਡਾਵਾਂਗਾ। ਦੇਖੋ, ਇੱਕ ਗੱਲ ਹਮੇਸ਼ਾ ਯਾਦ ਰੱਖੋ, ਪਰਮੇਸ਼ਵਰ ਨੇ ਤੁਹਾਨੂੰ ਚੁਣਿਆ ਆ ਇਸ ਲਈ ਕਿਉਂਕਿ ਪਰਮੇਸ਼ਵਰ ਤੁਹਾਨੂੰ ਦੁਨੀਆ ਨਾਲੋਂ ਵੱਖਰਾ ਦੇਖਣਾ ਚਾਹੁੰਦੇ ਆ। ਤੁਹਾਨੂੰ ਦੁਨੀਆ ਵਰਗੇ ਬਣੇ ਹੋਏ ਨਹੀਂ ਦੇਖਣਾ ਚਾਹੁੰਦੇ। ਵੱਖਰੇ ਕੀਤਾ ਇਸੇ ਲਈ ਵੱਖਰੇ ਕੀਤਾ ਕਿ ਅਸੀਂ ਵੱਖਰੇ ਨਜ਼ਰ ਆਈਏ, ਸਾਡੇ ਕੰਮ ਵੱਖਰੇ ਹੋਣ, ਸਾਡਾ ਸੁਭਾਅ ਵੱਖਰਾ ਹੋਏ, ਸਾਡਾ ਬੋਲਚਾਲ ਵੱਖਰਾ ਹੋਏ, ਸਾਡਾ ਬੈਠਣਾ ਉੱਠਣਾ ਵੱਖਰਾ ਹੋਏ। ਕੰਪਲੀਟਲੀ ਅਸੀਂ ਉਹਨਾਂ ਨਾਲੋਂ ਯੂਨੀਕ ਨਜ਼ਰ ਆਉਣੇ ਚਾਹੀਦੇ ਹਾਂ, ਵੱਖਰੇ ਨਜ਼ਰ ਆਉਣੇ ਚਾਹੀਦੇ ਹਾਂ। ਇਹ ਮਨਸ਼ਾ ਆ ਪਰਮੇਸ਼ਵਰ ਦੀ। ਔਰ ਅਸੀਂ ਕਿੱਦਾਂ ਵੱਖਰੇ ਨਜ਼ਰ ਆ ਸਕਦੇ ਹਾਂ? ਸਾਨੂੰ ਆਪਣਾ ਸੁਭਾਅ ਬਦਲਣਾ ਪਵੇਗਾ। ਅਗਰ ਦੁਨੀਆ ਦੇ ਲੋਕਾਂ ਨੂੰ ਆਪਣੇ ਪ੍ਰਤੀ ਬੁਰਿਆਈ ਸੁਣ ਕੇ ਗੁੱਸਾ ਆਉਂਦਾ ਆ, ਤਾਂ ਫਿਰ ਸਾਨੂੰ ਇਹ ਆਦਤ ਬਦਲਣੀ ਪਊਗੀ। ਸਾਨੂੰ ਸਾਡੀ ਬੁਰਿਆਈ ਸੁਣ ਕੇ ਗੁੱਸਾ ਨਾ ਆਵੇ, ਫਿਰ ਅਸੀਂ ਵੱਖਰੇ ਹਾਂ। ਪਰ ਜੇ ਸਾਨੂੰ ਸਾਡੀ ਬੁਰਿਆਈ ਸੁਣ ਕੇ ਗੁੱਸਾ ਆ ਰਿਹਾ ਆ, ਫਿਰ ਆਪਾਂ ਦੁਨੀਆ ਵਰਗੇ ਹੀ ਆ। ਜੇ ਦੁਨੀਆ ਦੇ ਲੋਕ ਕਿਸੇ ਦਾ ਹੱਕ ਖੋਹ ਕੇ ਖਾਂਦੇ ਆ ਤੇ ਅਸੀਂ ਵੀ ਕਿਸੇ ਦਾ ਹੱਕ ਖੋਹ ਕੇ ਖਾ ਰਹੇ ਆ, ਫਿਰ ਆਪਾਂ ਦੁਨੀਆ ਵਰਗੇ ਹੀ ਆ, ਹਾਲੇ ਵੱਖਰੇ ਨਹੀਂ ਹੋਏ। ਪਰ ਜੇ ਅਸੀਂ ਕਿਸੇ ਨੂੰ ਦੇ ਰਹੇ ਆ ਔਰ ਕਿਸੇ ਦਾ ਹੱਕ ਖੋਹ ਕੇ ਨਹੀਂ ਖਾਂਦੇ, ਫਿਰ ਅਸੀਂ ਵੱਖਰੇ ਆ। ਸਾਨੂੰ ਆਪਣਾ ਸੁਭਾਅ ਬਦਲਣਾ ਹੈ। ਜੇ ਸਾਨੂੰ ਕੋਈ ਗਾਲ ਕੱਢਦਾ, ਅਸੀਂ ਵੀ ਗਾਲ ਕੱਢਦੇ ਆ, ਤੇ ਜਿਨ੍ਹਾਂ ਨੂੰ ਪ੍ਰਭੂ ਨੇ ਨਹੀਂ ਵੱਖਰਿਆਂ ਕੀਤਾ ਅਜੇ, ਉਹ ਵੀ ਗਾਲਾਂ ਹੀ ਕੱਢਦੇ ਆ, ਫੇਰ ਹਾਲੇ ਆਪਣੇ 'ਚ ਕੋਈ ਫਰਕ ਨਹੀਂ ਪਿਆ। ਪਰ ਜੇ ਕੋਈ ਸਾਨੂੰ ਗਾਲ ਕੱਢੇ ਤੇ ਅਸੀਂ ਉਹਨੂੰ ਕਹੀਏ ਰੱਬ ਤੇਰਾ ਭਲਾ ਕਰੇ, ਫੇਰ ਅਸੀਂ ਵੱਖਰੇ ਹੋ ਗਏ ਆ। ਤੁਸੀਂ ਸਮਝ ਰਹੇ ਆ? ਤੁਸੀਂ ਸਮਝ ਰਹੇ ਆ? ਉਹ ਤੁਸੀਂ ਜਾਗਦੇ ਆ? ਹਾਲੇਲੂਇਆ। ਤਾਂ ਅਸੀਂ ਵੱਖਰੇ ਨਜ਼ਰ ਆਉਣਾ ਆ, ਕੰਪਲੀਟਲੀ ਡਿਫਰੈਂਟ।
ਕੰਪਲੀਟਲੀ ਡਿਫਰੈਂਟ, ਪੂਰੇ ਤਰੀਕੇ ਦੇ ਨਾਲ ਵੱਖਰੇ। ਦੁਨੀਆ ਫੈਸ਼ਨ ਦੇ ਵਿੱਚ ਰੁਲ ਕੇ ਉਹਨੇ ਆਪਣਾ ਸੱਤਿਆਨਾਸ਼ ਕਰ ਲਿਆ। ਪਤਾ ਨਹੀਂ ਲੱਗਦਾ ਇਹ ਬੰਦਾ ਆ ਕਿ ਬੁੜੀ ਆ, ਮੁੰਡਾ ਆ ਕਿ ਕੁੜੀ ਆ, ਪਤਾ ਨਹੀਂ ਲੱਗਦਾ। ਪਰ ਸਾਡਾ ਪਤਾ ਲੱਗਣਾ ਚਾਹੀਦਾ। ਬੰਦੇ ਬੰਦਿਆਂ ਵਾਲੇ ਕੱਪੜੇ ਪਾਉਣ, ਜਨਾਨੀਆਂ ਜਨਾਨੀਆਂ ਵਾਲੇ ਕੱਪੜੇ ਪਾਉਣ। ਬੰਦੇ ਵੀ ਅਦਬ ਸਲੀਕੇ ਦੇ ਨਾਲ ਰਹਿਣ ਤੇ ਭੈਣਾਂ ਵੀ ਅਦਬ ਸਲੀਕੇ ਦੇ ਨਾਲ ਰਹਿਣ। ਹੁਣ ਅਸੀਂ ਉਹ ਕੰਮ ਨਹੀਂ ਕਰਨੇ ਜਿਨ੍ਹਾਂ ਕੰਮਾਂ ਦੇ ਵਿੱਚ ਪੈ ਕੇ ਦੁਨੀਆ ਨਾਸ਼ ਹੋ ਰਹੀ ਆ। ਇਹ ਸ਼ਿਫਾ ਪਾਉਣ ਦੇ ਹੀ ਤਰੀਕੇ ਆ, ਇਹ ਛੁਟਕਾਰਾ ਪਾਉਣ ਦੇ ਹੀ ਤਰੀਕੇ ਆ। ਪਰਮੇਸ਼ਵਰ ਚਾਹੁੰਦੇ ਆ ਕਿ ਅਸੀਂ ਹੁਣ ਵੱਖਰੇ ਹੋ ਜਾਈਏ, ਇਸੇ ਲਈ ਉਹਨੇ ਸਾਨੂੰ ਭੀੜਾਂ ਦੇ ਵਿੱਚੋਂ ਕੱਢ ਕੇ ਵੱਖਰੇ ਕਰ ਲਿਆ ਆ। ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਕਿਉਂ ਅਰਬਾਂ ਖਰਬਾਂ ਦੀ ਗਿਣਤੀ ਦੇ ਵਿੱਚੋਂ ਪਰਮੇਸ਼ਵਰ ਨੇ ਸਾਨੂੰ ਬਾਹਰ ਕੱਢ ਲਿਆ। ਰੀਜ਼ਨ ਕੀ ਰਿਹਾ ਹੋਊਗਾ, ਕੀ ਕਾਰਨ ਸੀਗਾ? ਉਸ ਕਾਰਨ ਨੂੰ ਸਮਝੋ ਔਰ ਉਸ ਰੀਜ਼ਨ ਦੇ ਉੱਤੇ ਵਰਕ ਆਊਟ ਕਰੋ, ਉਹਦੇ ਲਈ ਕੰਮ ਕਰੋ। ਔਰ ਫਿਰ ਜਦੋਂ ਤੁਸੀਂ ਵੱਖਰੇ ਨਜ਼ਰ ਆਉਣ ਲੱਗੇ, ਤੁਹਾਨੂੰ ਮਹਿਸੂਸ ਹੋਏ ਕਿ ਹੁਣ ਮੈਂ ਵੱਖਰਾ ਆ, ਹੁਣ ਮੈਨੂੰ ਕੋਈ ਜੋ ਮਰਜ਼ੀ ਕਰੀ ਜਾਵੇ ਮੈਨੂੰ ਕੋਈ ਗੁੱਸਾ ਨਹੀਂ ਆਉਂਦਾ, ਮੈਂ ਸੱਦਿਆ ਸੀ ਉਹ ਨਹੀਂ ਆਇਆ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪਿਆ। ਫਿਰ ਤੁਹਾਨੂੰ ਆਪਣੇ ਆਪ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਹਿਸੂਸ ਹੋਣ ਲੱਗ ਜਾਣੀ। ਅਜੇ ਕੀ ਹੁੰਦਾ, ਲੈ ਅਸੀਂ ਤਾਂ ਉਹਨੂੰ ਸੱਦਿਆ ਸੀਗਾ, ਅਸੀਂ ਤਾਂ ਗਏ ਸੀ, ਉਹ ਨਹੀਂ ਆਇਆ, ਦੁੱਖ ਲੱਗ ਗਿਆ ਨਾ। ਤਾਂ ਇਹਦਾ ਮਤਲਬ ਹਾਲੇ ਅਸੀਂ ਪੁਰਾਣੀ ਇਨਸਾਨੀਅਤ ਵਿੱਚੋਂ ਬਾਹਰ ਨਹੀਂ ਆਏ। ਮੈਂ ਤਾਂ ਉਹਦੇ ਮੁੰਡੇ ਹੋਏ ਤੇ 500 ਰੁਪਇਆ ਦੇ ਕੇ ਆਈ ਸੀ, ਅਗਲਾ 100 ਨਾਲ ਹੀ ਸਾਰ ਗਿਆ। ਕੀ ਪਤਾ ਕਿੱਡੀ ਕੁ ਬਿਪਤਾ ਚ ਹੋਊਗਾ, 100 ਵੀ ਖਰਿਆ ਵਿਚਾਰਾ ਗੁਆਂਢੀ ਤੋਂ ਮੰਗ ਕੇ ਲਿਆਇਆ ਹੋਵੇ। ਪਰ ਗੁੱਸਾ ਆ ਗਿਆ ਕਿ ਮੈਂ 500 ਦਿੱਤਾ ਸੀ, ਮੈਨੂੰ 100 ਨਾਲ ਹੀ ਸਾਰ ਦਿੱਤਾ, ਮੈਂ ਤਾਂ ਇਹਨੂੰ ਇੰਨੇ ਵਾਲੇ ਕੱਪੜੇ ਦਿੱਤੇ ਸੀਗੇ, ਇਹ ਮੈਨੂੰ ਰਹੇ ਖੂਹੇ ਦੇ ਕੇ ਚਲੇ ਗਿਆ, ਮੈਂ ਹੁਣ ਸਾਂਭ ਕੇ ਰੱਖ ਲੈਣੇ, ਜਦੋਂ ਇਹਦੇ ਪੋਤਾ ਹੋਇਆ ਇਹੀਓ ਸੂਟ ਮੋੜ ਕੇ ਆਉਣੇ ਇਹਨੂੰ। ਤਾਂ ਫੇਰ ਕਹਿੰਦੇ ਪ੍ਰਭੂ ਮੇਰੀਆਂ ਦੁਆਵਾਂ ਨਹੀਂ ਸੁਣਦਾ, ਇਹ ਸਾਨੂੰ ਕਾਲੇ ਰੰਗ ਦਾ ਦੇ ਗਿਆ, ਇਦਾਂ ਨਹੀਂ ਹੋਣਾ ਚਾਹੀਦਾ ਸੀ, ਇਹ ਸਾਨੂੰ ਲਾਲ ਰੰਗ ਦੇ ਦੇ ਗਿਆ, ਇਦਾਂ ਨਹੀਂ ਹੋਣਾ ਚਾਹੀਦਾ ਸੀ, ਇਹ ਸਾਨੂੰ 4 ਲੱਡੂ ਦੇ ਕੇ ਗਿਆ, ਅਸੀਂ ਪੂਰਾ ਡੱਬਾ ਭੇਜਿਆ ਸੀਗਾ, ਇਹ 1 ਘੰਟਾ ਸਾਡੇ ਨਾਲ ਖਲੋ ਕੇ ਨਹੀਂ ਰਾਜੀ, ਅਸੀਂ ਇਹਦਾ ਬੁਰਾ ਵਕਤ ਪੂਰਾ ਪੂਰਾ ਲੰਘਾਉਂਦੇ ਰਹੇ ਹਾਂ, ਇਹ ਸਾਡੇ ਨਾਲ ਹਸਪਤਾਲ ਨੂੰ ਨਹੀਂ ਗਿਆ, ਇਹ ਸਾਡੇ ਨਾਲ ਕਚਹਿਰੀ ਨੂੰ ਨਹੀਂ ਗਿਆ, ਇਹ ਸਾਡੇ ਨਾਲ ਸਕੂਲ ਨੂੰ ਨਹੀਂ ਗਿਆ, ਇਹਨੇ ਸਾਡੀ ਫਰਮਾਇਸ਼ ਨਹੀਂ ਪਵਾਈ। ਤਾਂ ਇਹਨਾਂ ਗੱਲਾਂ ਦਾ ਕਰਕੇ ਤੁਸੀਂ ਬੋਲਚਾਲ ਬੰਦ ਕਰ ਦਿੱਤੇ। ਬੜੀ ਵਧੀਆ ਪਹਿਚਾਣ ਹੈ ਤੁਹਾਡੀ ਪ੍ਰਭੂ ਵਾਲੀ। ਕੀ ਇਹ ਪ੍ਰਭੂ ਦਾ ਸੁਭਾਅ ਆ?
ਕੀ ਇਹ ਪ੍ਰਭੂ ਦਾ ਸੁਭਾਅ ਹੈ? ਤਾਂ ਸਾਨੂੰ ਫਰਕ ਨਹੀਂ ਪੈਣਾ ਚਾਹੀਦਾ। ਹਰ ਕਿਸੇ ਨੂੰ ਆਪਣਾ ਜੀਵਨ ਜੀਣ ਦੀ ਆਜ਼ਾਦੀ ਹੈ ਕਿ ਨਹੀਂ? ਤੁਸੀਂ ਆਪਣੇ ਤਰੀਕੇ ਨਾਲ ਜੀਵਨ ਜੀਓ ਜਿੱਦਾਂ ਤੁਹਾਨੂੰ ਜੀਣ ਦੇ ਲਈ ਪਰਮੇਸ਼ਵਰ ਨੇ ਕਿਹਾ ਆ। ਤੁਹਾਡਾ ਲੇਖਾ ਉਹਨਾਂ ਨੇ ਨਹੀਂ ਦੇਣਾ, ਇਸ ਲਈ ਜੋ ਉਹਨਾਂ ਨੂੰ ਸਮਝ ਆ ਰਿਹਾ, ਜੋ ਉਹਨਾਂ ਦੇ ਹਾਲਾਤ ਆ, ਜੋ ਉਹਨਾਂ ਦੀ ਐਜੂਕੇਸ਼ਨ ਆ, ਉਹਦੇ ਅਕੋਰਡਿੰਗਲੀ ਉਹ ਕਰ ਰਹੇ ਆ, ਉਸ ਅਨੁਸਾਰ ਉਹ ਕਰ ਰਹੇ ਆ। ਤੁਸੀਂ ਆਪਣੇ ਅਨੁਸਾਰ ਚੱਲੋ ਕਿ ਤੁਹਾਡੇ ਲਈ ਕੀ ਚੰਗਾ ਆ। ਤੁਸੀਂ ਉਹਨਾਂ ਦਾ ਲੇਖਾ ਨਹੀਂ ਦੇ ਸਕਦੇ, ਉਹ ਤੁਹਾਡਾ ਲੇਖਾ ਨਹੀਂ ਦੇ ਸਕਦੇ। ਇਸ ਲਈ ਇੱਕ ਦੂਜੇ ਦੇ ਕੰਮਾਂ ਦੇ ਵਿੱਚ ਇੰਟਰਫੇਅਰ ਕਰਨਾ ਬੰਦ ਕਰੋ। ਇਹ ਵੀ ਸ਼ਿਫਾ ਲੈਣ ਦਾ ਤਰੀਕਾ ਆ, ਕਿਉਂਕਿ ਜਦੋਂ ਤੁਸੀਂ ਕਿਸੇ ਤੋਂ ਐਕਸਪੈਕਟ ਕਰਦੇ ਆ, ਤੁਸੀਂ ਬਹੁਤ ਜ਼ਿਆਦਾ ਆਸ ਰੱਖਦੇ ਕਿਸੇ ਤੋਂ, ਕੋਈ ਮੇਰੇ ਲਈ ਕਰੇ, ਉਹ ਨਹੀਂ ਕਰ ਪਾਉਂਦਾ, ਤੁਸੀਂ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਗਏ। ਹੁਣ ਤੁਸੀਂ ਸੋਚੀ ਜਾ ਰਹੇ ਆ, ਉਹਨੇ ਕੀਤਾ ਨਹੀਂ, ਉਹਨੂੰ ਕਰਨਾ ਚਾਹੀਦਾ ਸੀ, ਉਹਨੇ ਮੇਰੇ ਲਈ ਖਿਆਲ ਨਹੀਂ ਕੀਤਾ, ਉਹਨੇ ਇਦਾਂ ਨਹੀਂ ਕੀਤਾ। ਸੋਚ ਸੋਚ ਕੇ ਸਾਰਾ ਅਸਰ ਕਿਹਦੇ ਤੇ ਹੋ ਰਿਹਾ ਆ? ਤੁਹਾਡੇ ਦਿਲ ਤੇ ਹੋ ਰਿਹਾ। ਫਿਰ ਕਹਿੰਦੇ ਜੀ ਇਹਨੂੰ ਹਾਰਟ ਅਟੈਕ ਆ ਗਿਆ। ਹੋਰ ਕਿਹੜਾ ਅਟੈਕ ਹੋਣਾ ਸੀ? ਫਿਰ ਥੋੜੇ ਦਿਨਾਂ ਬਾਅਦ ਲਿਵਰ ਕੰਮ ਕਰਨਾ ਬੰਦ ਕਰ ਦਿੰਦਾ। ਤੁਹਾਨੂੰ ਪਤਾ ਜਦੋਂ ਤੁਸੀਂ ਬਹੁਤ ਚਿੰਤਾ ਕਰਦੇ ਆ, ਤੁਸੀਂ ਲੋੜ ਨਾਲੋਂ ਬਾਹਲਾ ਸੋਚਦੇ, ਜ਼ਿਆਦਾ ਸੋਚਦੇ ਆ, ਤੁਹਾਡਾ ਜਿਹੜਾ ਲਿਵਰ ਆ, ਤੁਹਾਡਾ ਮਿਹਦਾ ਕੰਮ ਕਰਨਾ ਬੰਦ ਕਰ ਦਿੰਦਾ ਹੈ। ਉਹ ਖਾਣੇ ਨੂੰ ਪਚਾਉਣਾ ਬੰਦ ਕਰ ਦਿੰਦਾ ਹੈ, ਉਹ ਭੁੱਖ ਲਾਉਣਾ ਬੰਦ ਕਰ ਦਿੰਦਾ, ਉਹ ਡਾਈਜੈਸਟ ਕਰਨਾ ਬੰਦ ਕਰ ਦਿੰਦਾ ਹੈ। ਤੇ ਜਦੋਂ ਇੰਨੇ ਕੰਮ ਕਰਨੇ ਲਿਵਰ ਨੇ ਬੰਦ ਕਰ ਦਿੱਤੇ, ਤੁਹਾਨੂੰ ਸ਼ਿਫਾ ਮਿਲੂਗੀ ਕਿ ਬਿਮਾਰੀਆਂ ਮਿਲਣਗੀਆਂ? ਬਿਮਾਰੀਆਂ ਮਿਲਣਗੀਆਂ ਨਾ। ਤਾਂ ਬਿਮਾਰੀ ਕਿੱਥੋਂ ਆਈ? ਤੁਹਾਡੀ ਸੋਚ ਲੈ ਕੇ ਆਈ। ਤੇ ਆਪਣੀਆਂ ਸੋਚਾਂ ਨੂੰ ਦੁਨੀਆ ਵਰਗਾ ਨਾ ਬਣਾਓ, ਆਪਣੀਆਂ ਸੋਚਾਂ ਨੂੰ ਪਰਮੇਸ਼ਵਰ ਦੇ ਅਨੁਸਾਰ ਢਾਲ ਲਵੋ ਕਿ ਕੋਈ ਗੱਲ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਜਦ ਮੇਰਾ ਪਰਮੇਸ਼ਵਰ ਮੇਰੇ ਨਾਲ ਆ, ਮੇਰੀ ਸਿਹਤ ਤੇ ਕੋਈ ਅਸਰ ਨਹੀਂ ਪੈਂਦਾ ਕਿ ਕੋਈ ਮਨੁੱਖ ਕੀ ਕਰਦਾ। ਤਾਂ ਤੁਹਾਡਾ ਦਿਲ ਵੀ ਤੰਦਰੁਸਤ, ਤੁਹਾਡਾ ਮਿਹਦਾ ਵੀ ਤੰਦਰੁਸਤ, ਤੁਹਾਨੂੰ ਖਾਣਾ ਪਚ ਵੀ ਰਿਹਾ ਆ, ਤੁਸੀਂ ਖਾ ਵੀ ਰਹੇ ਆ, ਤੁਸੀਂ ਹੱਸ ਵੀ ਰਹੇ ਆ, ਤੇ ਆਪੇ ਹੀ ਤੁਸੀਂ ਚੰਗੇ ਹੋ ਰਹੇ ਆ। ਹਾਲੇਲੂਇਆ। ਤਾਂ ਖੁਸ਼-ਖੁਸ਼ ਰਹਿਣਾ ਸਿੱਖੋ, ਕਿੰਤੂ ਪਰੰਤੂ ਕਰਨਾ ਬੰਦ ਕਰੋ। ਅੱਜ ਤੁਸੀਂ ਸ਼ਿਫਾ ਲੈਣ ਵਾਸਤੇ ਆਏ ਆ ਨਾ, ਤਾਂ ਮੈਂ ਤੁਹਾਨੂੰ ਗੋਲੀਆਂ ਦੇ ਰਹੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕੈਚ ਕਰੀ ਚੱਲੋ। ਤਾਂ ਵਚਨ ਦੇ ਵਿੱਚ ਲਿਖਿਆ ਆ, ਧੰਨ ਹੈ ਉਹ ਜਿਹੜਾ ਗਰੀਬ ਦੀ ਸੁਧ ਲੈਂਦਾ ਹੈ, ਯਹੋਵਾ ਉਹਨੂੰ ਬੁਰਿਆਈ ਦੇ ਵੇਲੇ ਛੁਡਾਵੇਗਾ, ਯਹੋਵਾ ਉਹਦੀ ਪਾਲਣਾ ਕਰੇਗਾ। ਅਗਰ ਅਸੀਂ ਜ਼ਰੂਰਤਮੰਦ ਦੀ ਜ਼ਰੂਰਤ ਨੂੰ ਪੂਰਿਆਂ ਕਰਾਂਗੇ ਤਾਂ ਪਰਮੇਸ਼ਵਰ ਆਪ ਸਾਡੀ ਪਾਲਣਾ ਕਰੇਗਾ। ਸਾਡੀ ਪ੍ਰਿਤਪਾਲ ਪਰਮੇਸ਼ਵਰ ਜੀ ਦੇ ਵੱਲੋਂ ਹੋਊਗੀ ਅਤੇ ਉਹਨੂੰ ਜਿਉਂਦਿਆਂ ਰੱਖੇਗਾ ਤੇ ਉਹ ਸਾਨੂੰ ਜਿਉਂਦਿਆਂ ਵੀ ਰੱਖੇਗਾ।
ਉਹ ਧਰਤੀ ਉੱਤੇ ਧੰਨ ਹੋਵੇਗਾ। ਉਹ ਲੋਕ ਜਿਹੜੇ ਜ਼ਰੂਰਤਮੰਦ ਦੀ ਜ਼ਰੂਰਤ ਨੂੰ ਪੂਰਿਆਂ ਕਰਦੇ ਔਰ ਪਰਮੇਸ਼ਵਰ ਦੇ ਅਨੁਸਾਰ ਚੱਲਦੇ, ਉਹ ਧਰਤੀ ਦੇ ਉੱਤੇ ਮੁਬਾਰਕ ਹੋਣਗੇ, ਉਹਨਾਂ ਨੂੰ ਕਿਸੇ ਚੀਜ਼ ਦੀ ਥੋੜ ਨਹੀਂ ਹੋਊਗੀ। ਇਦਾਂ ਵਚਨ 'ਚ ਲਿਖਿਆ, ਕਹਿੰਦਾ ਉਹ ਧਰਤੀ ਉੱਤੇ ਧੰਨ ਹੋਵੇਗਾ। ਧਰਤੀ ਉੱਤੇ, ਸਵਰਗ ਦੇ ਵਿੱਚ ਤਾਂ ਹੋਊਗਾ, ਪਰ ਆਪਣੇ ਜੀਵਨ ਦੇ ਦਿਨਾਂ ਦੇ ਵਿੱਚ, ਜੀਵਨ ਤਾਂ ਆਪਾਂ ਧਰਤੀ ਦੇ ਉੱਤੇ ਹੀ ਜਿਉ ਰਹੇ ਹਾਂ ਨਾ, ਤਾਂ ਕਹਿੰਦਾ ਧਰਤੀ ਉੱਤੇ ਧੰਨ ਹੋਵੇਗਾ, ਭਾਵ ਤੁਸੀਂ ਆਪਣੇ ਜੀਵਨ ਦੇ ਦਿਨਾਂ ਦੇ ਵਿੱਚ ਵੀ ਤੁਹਾਡੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੋਣਗੀਆਂ, ਤੁਸੀਂ ਮੁਬਾਰਕ ਹੋਵੋਗੇ ਅਗਰ ਤੁਸੀਂ ਜ਼ਰੂਰਤਮੰਦ ਦੀ ਜ਼ਰੂਰਤ ਨੂੰ ਪੂਰੀਆਂ ਕਰੋਗੇ। ਤੂੰ ਉਹਨੂੰ ਉਹਦੇ ਵੈਰੀਆਂ ਦੀ ਇੱਛਾ ਉੱਤੇ ਨਾ ਛੱਡੇਗਾ। ਅਗਰ ਅਸੀਂ ਪਰਮੇਸ਼ਵਰ ਦੇ ਇਸ ਵਚਨ ਨੂੰ ਪੂਰਾ ਕਰਦੇ ਰਹੇ ਤਾਂ ਵਚਨ 'ਚ ਲਿਖਿਆ ਪਰਮੇਸ਼ਵਰ ਸਾਨੂੰ ਸਾਡੇ ਵੈਰੀਆਂ ਦੀ ਇੱਛਾ ਉੱਤੇ ਨਾ ਛੱਡੇਗਾ। ਵੈਰੀ ਦੀ ਇੱਛਾ ਕੀ ਹੁੰਦੀ ਆ? ਜਦੋਂ ਕੋਈ ਕਿਸੇ ਨਾਲ ਵੈਰ ਰੱਖਦਾ ਆ ਤੇ ਉਹਦੀ ਇੱਛਾ ਕੀ ਹੁੰਦੀ? ਇਹਦਾ ਸਭ ਕੁਝ ਲੁੱਟਿਆ ਜਾਏ, ਇਹ ਨਾਸ਼ ਹੋ ਜਾਣ, ਇਹਦੇ ਨਿਆਣੇ ਵਿਗੜ ਜਾਣ, ਇਹਦੇ ਘਰ 'ਚ ਗਰੀਬੀ ਪੈ ਜਾਵੇ, ਇਹਨੂੰ ਖਾਣ ਨੂੰ ਨਾ ਮਿਲੇ, ਇਹਨਾਂ ਦਾ ਕੋਈ ਕੰਮ ਨਾ ਬਣੇ। ਆਹੀ ਹੁੰਦੀ ਨਾ ਵੈਰੀ ਦੀ ਇੱਛਾ। ਤਾਂ ਵਚਨ ਦੇ ਵਿੱਚ ਲਿਖਿਆ ਉਹ ਉਹਦੇ ਵੈਰੀਆਂ ਦੀ ਇੱਛਾ ਉੱਤੇ ਉਹਨੂੰ ਨਾ ਛੱਡੇਗਾ। ਵੈਰੀ ਦੀ ਇੱਛਾ ਸਾਡੇ ਜੀਵਨ ਵਿੱਚ ਪੂਰੀ ਨਹੀਂ ਹੋਵੇਗੀ। ਅਗਰ ਵੈਰੀ ਦੀ ਇੱਛਾ ਸਾਡੇ ਜੀਵਨ ਵਿੱਚ ਪੂਰੀ ਨਹੀਂ ਹੋਵੇਗੀ ਤਾਂ ਫਿਰ ਸਾਡੇ ਜੀਵਨ ਵਿੱਚ ਕੀ ਹੋਏਗਾ? ਅਸੀਂ ਕਾਮਯਾਬ ਹੋਵਾਂਗੇ, ਅਸੀਂ ਤੰਦਰੁਸਤ ਹੋਵਾਂਗੇ, ਸਾਡੇ ਕੰਮ ਬਣਨਗੇ, ਅਸੀਂ ਹੱਸਦੇ ਰਵਾਂਗੇ, ਸਾਡੇ ਬੱਚੇ ਕਾਮਯਾਬ ਹੋਣਗੇ, ਸਾਡਾ ਬਿਜ਼ਨਸ ਬਲੈਸ ਹੋਏਗਾ, ਸਾਡੇ ਘਰ 'ਚ ਸਾਰੀਆਂ ਚੀਜ਼ਾਂ ਪੂਰੀਆਂ ਹੋਣਗੀਆਂ। ਕਿਉਂਕਿ ਵੈਰੀ ਦੀ ਇੱਛਾ ਬਿਲਕੁਲ ਇਹਦੇ ਉਲਟ ਆ। ਅਗਰ ਵੈਰੀ ਦੀ ਇੱਛਾ ਨਹੀਂ ਪੂਰੀ ਹੋਏਗੀ ਤਾਂ ਫਿਰ ਸਾਡੀ ਇੱਛਾ ਪੂਰੀ ਹੋਏਗੀ ਤੇ ਸਾਡੇ ਪਰਮੇਸ਼ਵਰ ਦੀ ਇੱਛਾ ਪੂਰੀ ਹੋਏਗੀ। ਔਰ ਕਦੋਂ ਪੂਰੀ ਹੋਏਗੀ? ਜਦੋਂ ਅਸੀਂ ਗਰੀਬ ਦੀ ਸੁੱਧ ਲੈਣ ਵਾਲੇ ਬਣ ਜਾਵਾਂਗੇ। ਇਹ ਬਹੁਤ ਵਧੀਆ ਫਾਰਮੂਲਾ ਦਿੱਤਾ ਆ ਪਰਮੇਸ਼ਵਰ ਨੇ ਸਾਨੂੰ। ਯਹੋਵਾ ਉਹਦੀ ਮਾਂਦਗੀ ਦੇ ਮੰਜੇ ਉੱਤੇ ਉਹਨੂੰ ਸੰਭਾਲੇਗਾ। ਔਰ ਜੇ ਕਿਤੇ ਮਦਦ ਕਰਨ ਵਾਲਾ ਮਨੁੱਖ, ਹਲੀਮ ਮਨੁੱਖ, ਨਿਮਰਤਾ ਨਾਲ ਜੀਵਨ ਜੀਣ ਵਾਲਾ ਮਨੁੱਖ ਕਿਤੇ ਬਿਮਾਰੀ ਤੇ ਪੈ ਵੀ ਜਾਵੇ, ਕਿਸੇ ਮਾਂਦਗੀ ਦੇ ਵਿੱਚ ਉਹ ਫਸ ਵੀ ਜਾਏ, ਕੋਈ ਮਾਂਦਗੀ ਉਹਦੇ ਉੱਤੇ ਆ ਵੀ ਜਾਵੇ, ਤਾਂ ਵਚਨ ਦੇ ਵਿੱਚ ਲਿਖਿਆ ਯਹੋਵਾ ਉਹਦੀ ਮਾਂਦਗੀ ਦੇ ਮੰਜੇ ਉੱਤੇ ਉਹਨੂੰ ਸੰਭਾਲੇਗਾ। ਪਰਮੇਸ਼ਵਰ ਆਪ ਉਹਨੂੰ ਉਹਦੇ ਮੰਜੇ ਉੱਤੇ ਸੰਭਾਲੇਗਾ। ਤਾਂ ਜਿਹਨੂੰ ਪਰਮੇਸ਼ਵਰ ਸੰਭਾਲੇ ਉਹਦੇ ਉੱਤੇ ਮਾਂਦਗੀ ਟਿਕੂਗੀ? ਉਹਦੇ ਉੱਤੇ ਬਿਮਾਰੀ ਟਿਕ ਸਕਦੀ ਆ? ਉਹਦੇ ਉੱਤੇ ਕੋਈ ਵੀ ਬੁਰੀ ਚੀਜ਼ ਟਿਕ ਸਕਦੀ ਆ? ਜਦੋਂ ਪਰਮੇਸ਼ਵਰ ਨੇ ਸੰਭਾਲਣਾ, ਉਹ ਤਾਂ ਉਦੋਂ ਹੀ ਸਾਰੇ ਦੁੱਖ ਕੱਟੇ ਜਾਣੇ ਆ। ਹਾਲੇਲੂਇਆ।
ਕਹਿੰਦਾ ਤੂੰ ਉਹਦੀ ਬਿਮਾਰੀ ਦੇ ਵੇਲੇ ਉਹਦਾ ਸਾਰਾ ਬਿਸਤਰਾ ਉਲਟਾ ਕੇ ਵਿਛਾਵੇਂਗਾ, ਮਤਲਬ ਸੰਪੂਰਨ ਚੰਗਿਆਈ ਦੇ ਦੇਵੇਗਾ। ਪਰਮੇਸ਼ਵਰ ਸਾਨੂੰ ਸੰਪੂਰਨ ਸ਼ਿਫਾ ਦੇਵੇਗਾ। ਬਿਮਾਰੀ ਦੇ ਬਿਸਤਰੇ ਨੂੰ ਉਲਟਾ ਕੇ ਵਿਛਾਉਣਾ ਮਤਲਬ ਪਹਿਲਾਂ ਬਿਸਤਰਾ ਸੀ ਬਿਮਾਰੀ ਵਾਲਾ ਕਿ ਉਸ ਬਿਸਤਰੇ ਦੇ ਉੱਤੇ ਬਿਮਾਰੀ ਦੀ ਵਜ੍ਹਾ ਦੇ ਨਾਲ ਪਏ ਸੀ, ਪਰ ਫਿਰ ਬਿਸਤਰੇ ਦਾ ਉਲਟਾ ਕੇ ਵਿਛਾ ਦੇਣ ਦਾ ਮਤਲਬ ਕੰਪਲੀਟ ਹੀਲਿੰਗ, ਆਰਾਮ ਕਰਨ ਦੇ ਲਈ ਲੇਟਣਾ, ਸਾਰੇ ਕੰਮਾਂ ਦੇ ਵਿੱਚ ਖੁਸ਼-ਖੁਸ਼ ਹੋ ਕੇ ਆਰਾਮ ਕਰਨ ਦੇ ਲਈ ਲੇਟਣਾ, ਮਤਲਬ ਬਿਮਾਰੀ ਦੇ ਬਿਸਤਰੇ ਦਾ ਪਲਟਾ ਕੇ ਵਿਛ ਜਾਣਾ। ਤਾਂ ਵਚਨ ਵਿੱਚ ਲਿਖਿਆ ਉਹ ਤੁਹਾਡੀਆਂ ਬਿਮਾਰੀਆਂ ਨੂੰ ਪੂਰੀ ਤਰ੍ਹਾਂ ਨਾਲ ਖਤਮ ਕਰ ਦੇਗਾ। ਕਿਉਂ ਬਿਮਾਰੀਆਂ ਆਉਂਦੀਆਂ? ਜਦੋਂ ਅਸੀਂ ਕਿਸੇ ਦਾ ਹਿੱਸਾ ਖਾਂਦੇ ਆ ਤਾਂ ਜਿਹੜਾ ਖਾਧਾ ਆ ਉਹ ਹਿੱਸਾ ਕਈ ਵਾਰੀ ਸਾਨੂੰ ਬਿਮਾਰੀਆਂ ਦੀ ਕੀਮਤ ਅਦਾ ਕਰਨੀ ਪੈਂਦੀ, ਬਿਮਾਰੀਆਂ ਤੋਂ ਛੁਟਕਾਰੇ ਲਈ ਦਵਾਈਆਂ ਦੇ ਰੂਪ ਵਿੱਚ ਸਾਨੂੰ ਪੈਸੇ ਖਰਚ ਕਰਨੇ ਪੈਂਦੇ ਆ। ਉਹ ਹੋਰ ਕਈ ਤਰੀਕੇ ਦੇ ਸਰਾਪ ਸਾਡੇ ਉੱਤੇ ਆਏ ਹੁੰਦੇ ਆ। ਪਾਪ ਦਾ ਕਰਕੇ ਬਿਮਾਰੀਆਂ ਆਉਂਦੀਆਂ, ਸਰਾਪਾਂ ਦਾ ਕਰਕੇ ਬਿਮਾਰੀਆਂ ਆਉਂਦੀਆਂ, ਸਾਡੀਆਂ ਗਲਤ ਸੋਚਾਂ ਦਾ ਕਰਕੇ ਬਿਮਾਰੀਆਂ ਆਉਂਦੀਆਂ, ਸਾਡੇ ਗਲਤ ਜੀਵਨ ਸ਼ੈਲੀ ਦਾ ਕਰਕੇ ਬਿਮਾਰੀਆਂ ਆਉਂਦੀਆਂ। ਔਰ ਜਦੋਂ ਅਸੀਂ ਆਪਣੇ ਲਾਈਫ ਸਟਾਈਲ ਨੂੰ ਚੇਂਜ ਕਰ ਲਵਾਂਗੇ, ਲਾਈਫ ਸਟਾਈਲ ਨੂੰ ਚੇਂਜ ਕਰਨ ਤੋਂ ਮਤਲਬ ਸੋਚਾਂ ਨੂੰ ਬਦਲਣਾ, ਆਪਣੇ ਉੱਠਣ ਬੈਠਣ ਨੂੰ ਬਦਲਣਾ, ਆਪਣੀ ਸੰਗਤ ਨੂੰ ਬਦਲਣਾ। ਸੰਗਤ ਦਾ ਅਸਰ ਵੀ ਤੁਹਾਡੇ ਉੱਤੇ ਬਿਮਾਰੀਆਂ ਲੈ ਕੇ ਆਉਂਦਾ ਹੈ। ਅਗਰ ਤੁਸੀਂ ਆਲ ਦਾ ਟਾਈਮ ਇਹੋ ਜਿਹੇ ਲੋਕਾਂ ਦੇ ਵਿੱਚ ਰਹਿੰਦੇ ਆ ਜਿਨ੍ਹਾਂ ਦੀਆਂ ਸੋਚਾਂ ਕਿਸੇ ਵੀ ਚੰਗੇ ਕੰਮ ਦੀਆਂ ਨਹੀਂ ਆ, ਉਹਨਾਂ ਨੇ ਗਲਤੀ ਸੋਚੀ ਜਾਣਾ, ਉਹਨਾਂ ਨੇ ਕਹੀ ਜਾਣਾ ਫਲਾਨਾ ਵੀ ਇਦਾਂ ਕਹਿੰਦਾ ਗਲਤ ਆ, ਫਲਾਨਾ ਇਦਾਂ ਕਹਿੰਦਾ ਗਲਤ ਆ, ਉਹ ਇਦਾਂ ਕਰਦਾ ਗਲਤ ਆ, ਉਹਦੇ ਨਿਆਣੇ ਗਲਤ ਆ, ਉਹਦੀ ਤੀਵੀਂ ਗਲਤ ਆ, ਉਹਦਾ ਆਦਮੀ ਗਲਤ ਆ, ਮਤਲਬ ਕਿ ਦੁਨੀਆ ਸਾਰੀ ਗਲਤ ਆ ਤੇ ਉਹ ਗੱਲਾਂ ਕਰਨ ਵਾਲਾ ਇਕੱਲਾ ਹੀ ਠੀਕ ਆ। ਤੇ ਜਦੋਂ ਅਸੀਂ ਇਹੋ ਜਿਹਿਆਂ ਦੀ ਸੰਗਤ ਵਿੱਚ ਰਹਿੰਦੇ ਤਾਂ ਸਾਡੀ ਸੋਚ ਵੀ ਕਿਹੋ ਜਿਹੀ ਹੋ ਜਾਂਦੀ? ਸਾਰਿਆਂ ਨੂੰ ਗਲਤ ਦੇਖਣ ਵਾਲੀ, ਗਲਤ ਸੋਚਣ ਵਾਲੀ, ਗਲਤ ਸਮਝਣ ਵਾਲੀ, ਸ਼ੱਕ ਕਰਨ ਵਾਲੀ, ਵਹਿਮ ਕਰਨ ਵਾਲੀ। ਤੁਸੀਂ ਨਸ਼ੇ ਵਾਲੇ ਦੀ ਸੰਗਤ ਵਿੱਚ ਰਹੋਗੇ ਤਾਂ ਉਹ ਨਸ਼ੇ ਦੀਆਂ ਸਿਫਤਾਂ ਕਰੂਗਾ ਕਿ ਤੂੰ ਨਸ਼ਾ ਕਰ, ਤੂੰ ਥੱਕੂਗਾ ਨਹੀਂ, ਤੂੰ ਜ਼ਿਆਦਾ ਕੰਮ ਕਰੇਗਾ, ਦੁੱਖ ਭੁੱਲ ਜੂਗਾ, ਫਲਾਨ ਹੋ ਜੂ, ਢਮਕਾਨ ਹੋ ਜੂਗਾ। ਤਾਂ ਉਹਨੇ ਤੁਹਾਨੂੰ ਨਸ਼ਾ ਕਰਨ ਲਾਉਣ ਦੀ ਪੂਰੀ ਕੋਸ਼ਿਸ਼ ਕਰਨੀ ਆ। ਤਾਂ ਨਸ਼ੇ ਵਾਲੇ ਨਾਲ ਰਹਿ ਕੇ ਨਸ਼ੇ ਦੀ ਗੰਦੀ ਬਿਮਾਰੀ ਲੱਗ ਸਕਦੀ ਆ, ਬੁਰਾ ਸੋਚਣ ਦੀ ਗੰਦੀ ਬਿਮਾਰੀ ਲੱਗ ਸਕਦੀ ਆ, ਵਿਭਚਾਰ ਵਾਲੇ ਦੇ ਨਾਲ ਰਹੋਗੇ ਵਿਭਚਾਰ ਕਰਨ ਦੀ ਗੰਦੀ ਬਿਮਾਰੀ ਲੱਗ ਸਕਦੀ ਆ। ਤਾਂ ਅਸੀਂ ਆਪਣਾ ਲਾਈਫ ਸਟਾਈਲ ਚੇਂਜ ਕਰਨਾ ਕਿ ਜਿਨ੍ਹਾਂ ਲੋਕਾਂ ਦੇ ਨਾਲ ਅਸੀਂ ਰਹਿੰਦੇ ਆ ਉਹ ਕਿੱਦਾਂ ਦੇ ਆ, ਉਹਨਾਂ ਦਾ ਬੋਲ ਚਾਲ ਕਿਹੋ ਜਿਹਾ, ਉਹਨਾਂ ਦੀਆਂ ਸੋਚਾਂ ਕਿਹੋ ਜਿਹੀਆਂ ਆ, ਉਹਨਾਂ ਦੀ ਐਨਰਜੀ ਕਿਹੋ ਜਿਹੀ ਆ, ਉਹ ਚੰਗੀ ਐਨਰਜੀ ਦੇ ਵਿੱਚ ਰਹਿੰਦੇ, ਚੰਗੀ ਊਰਜਾ ਆ ਉਹਨਾਂ ਦੇ ਅੰਦਰ ਕਿ ਬਸ ਜਿੱਥੇ ਉਹ ਬੈਠ ਜਾਂਦੇ ਉੱਥੇ ਮਾਹੌਲ ਖਰਾਬ ਹੋ ਜਾਂਦਾ ਆ। ਤਾਂ ਅਸੀਂ ਆਪਣੇ ਕੰਪਲੀਟਲੀ ਲਾਈਫ ਸਟਾਈਲ ਨੂੰ ਚੇਂਜ ਕਰਨਾ ਆ, ਤਾਂ ਅਸੀਂ ਜ਼ਰੂਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਸ਼ਿਫਾ ਲਵਾਂਗੇ ਅਤੇ ਅਸੀਂ ਗਰੀਬਾਂ ਦੀ ਸੁੱਧ ਲੈਣ ਵਾਲੇ ਬਣ ਜਾਣਾ ਆ।
ਤੁਹਾਨੂੰ ਪਤਾ ਜਿਹੜੀ ਸ਼ਿਫਾ ਆ, ਇਹ ਸਾਡੀ ਮੁਕਤੀ ਦਾ ਇੱਕ ਹਿੱਸਾ ਆ। ਚੰਗਿਆਈ ਸਾਡੀ ਮੁਕਤੀ ਦਾ ਇੱਕ ਹਿੱਸਾ ਆ। ਆਓ ਆਪਾਂ ਦੇਖਦੇ ਹਾਂ ਰੋਮੀਆਂ ਦੀ ਕਿਤਾਬ, ਉਹਦਾ 10 ਨੰਬਰ ਅਧਿਆਏ ਤੇ ਉਹਦੀ 9 ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਕਿਉਂਕਿ ਜੇ ਤੂੰ ਆਪਣੇ ਮੂੰਹ ਨਾਲ ਪ੍ਰਭੂ ਯਿਸੂ ਦਾ ਇਕਰਾਰ ਕਰੇ ਅਤੇ ਆਪਣੇ ਹਿਰਦੇ ਨਾਲ ਮੰਨ ਲਵੇਂ ਜੋ ਪਰਮੇਸ਼ਵਰ ਨੇ ਉਹਨੂੰ ਮੁਰਦਿਆਂ ਵਿੱਚੋਂ ਜਿਵਾਲਿਆ, ਤਾਂ ਤੂੰ ਬਚਾਇਆ ਜਾਵੇਂਗਾ। ਚੰਗਿਆਈ ਲੈਣ ਦੇ ਲਈ ਸਾਨੂੰ ਆਪਣੇ ਮੂੰਹ ਨਾਲ ਪ੍ਰਭੂ ਯਿਸੂ ਮਸੀਹ ਜੀ ਦਾ ਇਕਰਾਰ ਕਰਨਾ ਪੈਣਾ ਆ। ਬਹੁਤ ਸਾਰੇ ਲੋਕ ਹੁੰਦੇ ਆ ਜਿਹੜੇ ਕਹਿੰਦੇ ਅਸੀਂ ਮਨ ਤੋਂ ਤਾਂ ਮੰਨਦੇ ਆ, ਪਰ ਨਹੀਂ, ਅਸੀਂ ਕਿਸੇ ਨੂੰ ਦੱਸਣਾ ਨਹੀਂ ਆ ਵੀ ਅਸੀਂ ਯਿਸੂ ਮਸੀਹ ਨੂੰ ਮੰਨਦੇ ਆ। ਅਸੀਂ ਮੂੰਹ ਨਾਲ ਨਹੀਂ ਕਿਸੇ ਨੂੰ ਕਹਿਣਾ ਯਿਸੂ ਮਸੀਹ ਪਰਮੇਸ਼ਵਰ ਦਾ ਪੁੱਤਰ ਆ। ਉਹਨਾਂ ਨੂੰ ਡਰ ਲੱਗਦਾ ਦੁਨੀਆ ਤੋਂ, ਉਹਨਾਂ ਨੂੰ ਡਰ ਲੱਗਦਾ ਆਪਣੇ ਬੱਚਿਆਂ ਤੋਂ, ਉਹਨਾਂ ਨੂੰ ਡਰ ਲੱਗਦਾ ਆਪਣੇ ਗੁਆਂਢੀਆਂ ਤੋਂ, ਡਰ ਲੱਗਦਾ ਆਪਣੇ ਰਿਸ਼ਤੇਦਾਰਾਂ ਤੋਂ। ਕਿਉਂ? ਕਿਉਂਕਿ ਉਹ ਕਹਿੰਦੇ ਨਹੀਂ ਤੇ ਸਾਡੇ ਨਿਆਣਿਆਂ ਨੇ ਸਾਨੂੰ ਛੱਡ ਕੇ ਚਲੇ ਜਾਣਾ, ਸਾਡੀ ਸੇਵਾ ਨਹੀਂ ਕਰਨੀ, ਸਾਡੇ ਰਿਸ਼ਤੇਦਾਰਾਂ ਨੇ ਨਾਨਕੇ ਸ਼ੱਕ ਨਹੀਂ ਲੈ ਕੇ ਆਉਣੀ, ਸਾਡੇ ਮਰੇ ਜੰਮੇ ਤੇ ਨਹੀਂ ਆਉਣਾ, ਉਹਨਾਂ ਨੇ ਇਦਾਂ ਨਹੀਂ ਕਰਨਾ, ਸਾਨੂੰ ਘਰੋਂ ਕੱਢ ਦੇਣਾ ਆ। ਤਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਹੀ ਸੰਜੋ ਲੈਂਦੇ ਆ ਉਹ, ਭਾਵੇਂ ਉਹਨਾਂ ਚੋਂ ਇੱਕ ਵੀ ਨਾ ਹੋਵੇ, ਪਰ ਪਹਿਲਾਂ ਹੀ ਤਿਆਰੀ ਕਰ ਲੈਣੀ। ਜੇ ਅਸੀਂ ਕਿਹਾ ਕਿ ਅਸੀਂ ਯਿਸੂ ਮਸੀਹ ਨੂੰ ਮੰਨਦੇ, ਇੰਨਾ ਕੁਛ ਸਾਡੇ ਨਾਲ ਹੋ ਜਾਣਾ। ਤੁਸੀਂ ਪਹਿਲਾਂ ਹੀ ਬੂਹੇ ਖੋਲ ਲੈਂਦੇ, ਇਸ ਲਈ ਤੁਹਾਡੇ ਨਾਲ ਹੋ ਜਾਂਦਾ ਆ। ਪਹਿਲਾਂ ਨੈਗੇਟਿਵ ਲੈ ਕੇ ਤੁਰਦੇ ਆ। ਪਰ ਵਚਨ ਸਾਨੂੰ ਕਹਿੰਦਾ ਕਿਉਂਕਿ ਜੇ ਤੂੰ ਆਪਣੇ ਮੂੰਹ ਨਾਲ ਪ੍ਰਭੂ ਯਿਸੂ ਦਾ ਇਕਰਾਰ ਕਰੇ ਤੇ ਆਪਣੇ ਹਿਰਦੇ ਨਾਲ ਮੰਨ ਲਵੇਂ ਜੋ ਪਰਮੇਸ਼ਵਰ ਨੇ ਉਹਨੂੰ ਮੁਰਦਿਆਂ ਵਿੱਚੋਂ ਜਿਵਾਲਿਆ, ਤਾਂ ਤੂੰ ਬਚਾਇਆ ਜਾਵੇਂਗਾ। ਤੁਹਾਨੂੰ ਮੂੰਹ ਦੇ ਨਾਲ ਵੀ ਇਕਰਾਰ ਕਰਨਾ ਪੈਣਾ ਆ ਕਿ ਪ੍ਰਭੂ ਯਿਸੂ ਮਸੀਹ ਮੇਰੇ ਗੁਨਾਹਾਂ ਦੇ ਲਈ ਸਲੀਬ ਦੇ ਉੱਤੇ ਬਲੀਦਾਨ ਹੋਏ, ਪ੍ਰਭੂ ਯਿਸੂ ਮਸੀਹ ਦੇ ਮਾਰ ਖਾਣ ਦੇ ਵਸੀਲੇ ਦੇ ਨਾਲ ਮੈਂ ਸ਼ਿਫਾ ਪਾਈ ਆ, ਔਰ ਪ੍ਰਭੂ ਯਿਸੂ ਮਸੀਹ ਪਰਮੇਸ਼ਵਰ ਜੀ ਦਾ ਪੁੱਤਰ ਆ, ਔਰ ਪ੍ਰਭੂ ਯਿਸੂ ਮਸੀਹ ਦੁਬਾਰਾ ਮੁਰਦਿਆਂ ਦੇ ਵਿੱਚੋਂ ਜੀ ਉੱਠੇ ਆ। ਹੁਣ ਉਹ ਮਰੇ ਹੋਏ ਨਹੀਂ ਆ, ਉਹ ਜਿੰਦਾ ਆ। ਉਹਨੇ ਮੈਨੂੰ ਵੀ ਮੁਰਦਿਆਂ ਦੇ ਵਿੱਚੋਂ ਜਿਵਾਲ ਲੈਣਾ ਆ। ਕਹਿੰਦਾ ਤਾਂ ਤੂੰ ਬਚਾਇਆ ਜਾਵੇਂਗਾ। ਇਹ ਗੱਲਾਂ ਜਦੋਂ ਤੂੰ ਮੂੰਹ ਨਾਲ ਕਹੇਗਾ ਤੇ ਤੇਰਾ ਮਨ ਇਹਨਾਂ ਗੱਲਾਂ ਨੂੰ ਆਪਣੇ ਅੰਦਰ ਮੰਨ ਲਊਗਾ, ਤਾਂ ਤੂੰ ਬਚਾਇਆ ਜਾਵੇਂਗਾ। ਬਹੁਤ ਸਾਰੇ ਬਿਮਾਰ ਚਾਹੁੰਦੇ ਆ ਉਹਨਾਂ ਦੇ ਲਈ ਪ੍ਰਾਰਥਨਾ ਕਰ ਦਿਓ, ਉਹ ਚੰਗੇ ਹੋ ਜਾਣ, ਪਰ ਉਹ ਤੌਬਾ ਕਰਨ ਲਈ ਤਿਆਰ ਨਹੀਂ ਆ, ਉਹ ਆਪਣੇ ਗੁਨਾਹਾਂ ਤੋਂ ਪਸ਼ਚਾਤਾਪ ਕਰਨ ਦੇ ਲਈ ਤਿਆਰ ਨਹੀਂ ਆ, ਉਹ ਪ੍ਰਭੂ ਯਿਸੂ ਮਸੀਹ ਨੂੰ ਪਰਮੇਸ਼ਵਰ ਮੰਨਣ ਦੇ ਲਈ ਤਿਆਰ ਨਹੀਂ ਆ, ਪ੍ਰਭੂ ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰਨ ਦੇ ਲਈ ਤਿਆਰ ਨਹੀਂ ਆ। ਤੇ ਅਸੀਂ ਉਹਨਾਂ ਨੂੰ ਧੱਕਾ ਵੀ ਨਹੀਂ ਲਾਉਂਦੇ।
ਅਸੀਂ ਉਹਨਾਂ ਨੂੰ ਫੋਰਸ ਵੀ ਨਹੀਂ ਕਰਦੇ ਵੀ ਤੁਸੀਂ ਕਰੋ, ਕਿਉਂਕਿ ਇੱਥੇ ਲਿਖਿਆ ਹਿਰਦੇ ਨਾਲ ਉਹ ਮੰਨ ਲਵੇ। ਉਹਦਾ ਮਨ ਮੰਨੇ ਤਾਂ ਹੋਣਾ ਆ, ਕੋਈ ਧੱਕੇ ਨਾਲ ਮਨਾਵੇ ਤਾਂ ਨਹੀਂ ਹੋਣਾ। ਉਹਦਾ ਮੂੰਹ ਵੀ ਕਹੇ ਔਰ ਉਹਦਾ ਮਨ ਵੀ ਮੰਨੇ ਤਾਂ ਕਹਿੰਦਾ ਤਾਂ ਤੂੰ ਬਚਾਇਆ ਜਾਵੇਂਗਾ। ਔਰ ਜਦੋਂ ਤੁਸੀਂ ਮੂੰਹ ਦੇ ਨਾਲ ਇਕਰਾਰ ਕਰ ਲੈਂਦੇ ਆ ਕਿ ਹਾਂ ਸੱਚਮੁੱਚ ਪ੍ਰਭੂ ਯੀਸੂ ਮਸੀਹ ਹੀ ਮੁਕਤੀਦਾਤਾ ਪਰਮੇਸ਼ਵਰ ਆ, ਸੱਚਮੁੱਚ ਪ੍ਰਭੂ ਯੀਸੂ ਮਸੀਹ ਨੇ ਮੈਨੂੰ ਬਚਾਇਆ, ਮੇਰੇ ਲਈ ਆਪਣਾ ਬਲੀਦਾਨ ਦਿੱਤਾ। ਜਦੋਂ ਅਸੀਂ ਮੂੰਹ ਨਾਲ ਇਕਰਾਰ ਕਰਦੇ ਔਰ ਆਪਣੇ ਮਨ ਦੇ ਨਾਲ ਮੰਨ ਲੈਂਦੇ ਔਰ ਕਹਿੰਦੇ ਕਿ ਪ੍ਰਭੂ ਮੇਰੇ ਗੁਨਾਹ ਬਖਸ਼ ਦਿਓ, ਅਸੀਂ ਮਾਫੀ ਮੰਗਦੇ ਹਾਂ, ਤਾਂ ਸਾਡੇ ਜੀਵਨ 'ਚ ਇੱਕ ਛੁਟਕਾਰਾ ਆਉਂਦਾ ਆ, ਤਾਂ ਸਾਡੇ ਜੀਵਨ ਦੇ ਵਿੱਚ ਸ਼ਿਫਾ ਆਉਂਦੀ ਆ। ਔਰ ਤੁਹਾਨੂੰ ਪਤਾ ਉਹੀ ਸ਼ਿਫਾ ਸਾਡੀ ਮੁਕਤੀ ਦਾ ਇੱਕ ਪਾਰਟ ਪਲੇ ਕਰਦੀ ਆ, ਕਿਉਂਕਿ ਸਾਡੀ ਨੇਚਰ ਦੇ ਵਿੱਚ ਫਿਰ ਅਸੀਂ ਮਜ਼ਬੂਤ ਹੋ ਜਾਂਦੇ ਆ। ਸਾਡੀ ਨੇਚਰ ਵੱਧਦੀ ਆ ਜਦੋਂ ਸਾਡੇ ਜੀਵਨ ਦੇ ਵਿੱਚ ਇੱਕ ਗਵਾਹੀ ਬਣਦੀ ਆ। ਔਰ ਗਵਾਹੀ ਤੁਹਾਡੇ ਅੰਦਰ ਛੁਪੀ ਹੋਈ ਆ, ਇਹਨੂੰ ਤੁਸੀਂ ਬਾਹਰ ਕੱਢਣਾ ਆ। ਅੱਜ ਜਿੰਨੇ ਵੀ ਇੱਥੇ ਬੈਠੇ, ਗਵਾਹੀ ਇਹਨਾਂ ਦੇ ਜੀਵਨ ਵਿੱਚ ਬਣ ਚੁੱਕੀ ਆ ਆਲਰੇਡੀ, ਹੀਲਿੰਗ ਤੁਹਾਡੀ ਹੋ ਚੁੱਕੀ ਆ ਆਲਰੇਡੀ, ਚੰਗਿਆਈ ਤੁਹਾਡੇ ਅੰਦਰ ਪਾ ਦਿੱਤੀ ਆ ਪਰਮੇਸ਼ਵਰ ਨੇ, ਛੁਟਕਾਰਾ ਤੁਹਾਡੇ ਅੰਦਰ ਪਾ ਦਿੱਤਾ ਪਰਮੇਸ਼ਵਰ ਨੇ, ਪਰ ਇਹਨੂੰ ਹੁਣ ਬਾਹਰ ਤੁਸੀਂ ਲੈ ਕੇ ਆਉਣਾ ਹੈ। ਪੇਸ਼ਕਾਰੀ ਇਹਦੀ ਤੁਸੀਂ ਕਰਨੀ ਆ। ਜਦੋਂ ਤੁਸੀਂ ਮੂੰਹ ਦੇ ਨਾਲ ਇਕਰਾਰ ਕਰੋਗੇ, ਜਦੋਂ ਤੁਸੀਂ ਨਿਹਚਾ ਕਰੋਗੇ, ਤੁਹਾਡੇ ਜੀਵਨ ਵਿੱਚ ਤੁਹਾਡੀ ਟੈਸਟੀਮਨੀ ਨਜ਼ਰ ਆਉਣੀ ਸ਼ੁਰੂ ਹੋ ਜਾਣੀ ਹੈ, ਤੁਹਾਡੀ ਗਵਾਹੀ ਨਜ਼ਰ ਆਉਣੀ ਸ਼ੁਰੂ ਹੋ ਜਾਣੀ, ਤੁਹਾਡਾ ਛੁਟਕਾਰਾ ਨਜ਼ਰ ਆਉਣਾ ਸ਼ੁਰੂ ਹੋ ਜਾਣਾ। ਹੁਣ ਜਿਹੜਾ ਬੰਦਾ ਮੂੰਹ ਦੇ ਨਾਲ ਪ੍ਰਭੂ ਦਾ ਇਕਰਾਰ ਨਹੀਂ ਕਰਦਾ, ਉਹ ਤਾਂ ਪਹਿਲਾਂ ਹੀ ਬੱਝਿਆ ਪਿਆ ਆ ਵੀ ਨਹੀਂ ਮੈਂ ਨਹੀਂ ਦੱਸਣਾ, ਨਹੀਂ ਤੇ ਇਦਾਂ ਹੋ ਜਾਣਾ। ਉਹਨੂੰ ਕੌਣ ਆਜ਼ਾਦ ਕਰ ਸਕਦਾ ਆ? ਉਹ ਤਾਂ ਇੰਨਾ ਜਕੜਿਆ ਪਿਆ ਵੀ ਉਹਨੇ ਯਿਸੂ ਨਾਮ ਨੂੰ ਵੀ ਆਪਣੇ ਅੰਦਰ ਜਕੜ ਹੀ ਲਿਆ। ਇੰਨੀ ਜਕੜਨ ਉਹਦੇ ਅੰਦਰ ਕਿ ਇੱਕ ਨਾਮ, ਜਿਸ ਨਾਮ ਨਾਲ ਬੰਧਨ ਟੁੱਟਦੇ, ਉਹਨੂੰ ਉਹ ਨਾਮ ਦਿੱਤਾ ਗਿਆ ਵੀ ਇਹ ਨਾਮ ਬੋਲ। ਉਹ ਕਹਿੰਦਾ ਨਹੀਂ, ਜੇ ਮੈਂ ਬੋਲਿਆ ਫੇਰ ਮੇਰੇ ਬੰਧਨ ਟੁੱਟ ਜਾਣੇ ਆ, ਫੇਰ ਤਾਂ ਜਿਨ੍ਹਾਂ ਦੀ ਗੁਲਾਮੀ ਕਰਦਾ ਉਹਨਾਂ ਨੇ ਮੈਨੂੰ ਛੱਡ ਕੇ ਚਲਿਆ ਜਾਣਾ ਆ। ਤਾਂ ਉਹਨੂੰ ਗੁਲਾਮੀ ਚੰਗੀ ਲੱਗਣੀ ਸ਼ੁਰੂ ਹੋ ਗਈ ਆ। ਬਹੁਤ ਵੱਡਾ ਰੀਜ਼ਨ ਆ ਤੁਹਾਡੇ ਸ਼ਿਫਾ ਨਾ ਪ੍ਰਾਪਤ ਕਰ ਸਕਣ ਦਾ ਔਰ ਛੁਟਕਾਰਾ ਨਾ ਪ੍ਰਾਪਤ ਕਰ ਸਕਣ ਦਾ। ਇਹੀ ਰੀਜ਼ਨ ਆ ਕਿ ਤੁਸੀਂ ਆਪਣੀ ਬਿਮਾਰੀ ਨੂੰ ਫੜਿਆ ਹੋਇਆ ਆ। ਬਿਮਾਰੀ ਜਾਣ ਦੇ ਲਈ ਤਿਆਰ ਆ, ਦੁਸ਼ਟ ਆਤਮੇ ਤੁਹਾਨੂੰ ਛੱਡ ਕੇ ਜਾਣ ਦੇ ਲਈ ਤਿਆਰ ਆ, ਪਰ ਤੁਸੀਂ ਜਾਣ ਨਹੀਂ ਦਿੰਦੇ।
ਇਸ ਵੇਲੇ ਤੁਹਾਡੀ ਸਿਚੁਏਸ਼ਨ ਇਦਾਂ ਦੀ ਆ ਕਿ ਬਿਮਾਰੀਆਂ ਤੁਹਾਨੂੰ ਛੱਡ ਰਹੀਆਂ, ਪਰ ਤੁਸੀਂ ਉਹਨਾਂ ਨੂੰ ਫੜਿਆ ਹੋਇਆ ਆ। ਦੁਸ਼ਟ ਆਤਮੇ ਨਿਕਲਣ ਨੂੰ ਕਰ ਰਹੇ ਹੋ, ਜ਼ੋਰ ਲਾ ਰਹੇ ਕਿ ਅਸੀਂ ਨਿਕਲ ਜਾਈਏ। ਉਹਨਾਂ ਨੂੰ ਚੰਗਾ ਨਹੀਂ ਲੱਗ ਰਿਹਾ ਪਰਮੇਸ਼ਵਰ ਦਾ ਵਚਨ ਕਿ ਉਹਨਾਂ ਨੂੰ ਸੁਣਨਾ ਪੈ ਰਿਹਾ ਆ। ਉਹਨਾਂ ਨੂੰ ਚੰਗਾ ਨਹੀਂ ਲੱਗ ਰਿਹਾ ਕਿ ਬਾਰ-ਬਾਰ ਪ੍ਰਭੂ ਯੀਸੂ ਮਸੀਹ ਦੇ ਨਾਮ ਦੀ ਉਸਤਤ ਹੋ ਰਹੀ ਔਰ ਉਹ ਜਾਣਾ ਚਾਹੁੰਦੇ ਆ, ਪਰ ਤੁਸੀਂ ਉਹਨਾਂ ਨੂੰ ਜਾਣ ਨਹੀਂ ਦਿੰਦੇ। ਅੱਛਾ, ਤੁਸੀਂ ਇੱਕ ਗੱਲ ਦੱਸੋ, ਕਿੰਨੇ ਜਣਿਆਂ ਨੂੰ ਲੱਗਦਾ ਆ ਜਾਂ ਉਹਨਾਂ ਨੂੰ ਪਤਾ ਆ ਕਿ ਜਿਹੜਾ ਪਾਪ ਆ ਉਹ ਸਾਨੂੰ ਮੌਤ ਵੱਲ ਨੂੰ ਲੈ ਕੇ ਜਾਂਦਾ ਆ, ਪਾਪ ਸਾਨੂੰ ਮਾਰਦਾ ਆ? ਕਿੰਨੇ ਜਣੇ ਯਕੀਨ ਕਰਦੇ ਆ? ਸਾਰੇ ਜਣੇ ਆਲਮੋਸਟ। ਤੇ ਜੇ ਹੁਣ ਇਹ ਜਿਹੜੀ ਬੋਤਲ ਆ, ਇਹਦੇ ਉੱਤੇ ਲਿਖਿਆ ਹੋਏ ਇਹ ਜ਼ਹਿਰ ਆ ਤੇ ਪੀਣ ਨਾਲ ਮੌਤ ਹੋ ਜਾਂਦੀ ਆ, ਕਿੰਨੇ ਜਾਣੇ ਪੀ ਲੈਣਗੇ ਇਹਨੂੰ? ਤੁਸੀਂ ਪੀਓਗੇ ਇਹਨੂੰ? ਕਾਹਤੋਂ? ਕਰਕੇ ਤੁਸੀਂ ਮਰਨਾ ਨਹੀਂ ਚਾਹੁੰਦੇ। ਅੱਛਾ, ਹੋ ਸਕਦਾ ਗਲਤੀ ਨਾਲ ਇਸ ਬੋਤਲ ਦੇ ਉੱਤੇ ਸਟਿੱਕਰ ਲੱਗ ਗਿਆ ਹੋਵੇ ਜ਼ਹਿਰ ਦਾ, ਪਰ ਫਿਰ ਵੀ ਲਿਖਿਆ ਕਰਕੇ ਤੁਸੀਂ ਇਹਨੂੰ ਪੀਣਾ ਨਹੀਂ ਬਈ ਅਸੀਂ ਮਰ ਨਾ ਜਾਈਏ। ਤੁਹਾਨੂੰ ਪਤਾ ਬਾਈਬਲ ਵਿੱਚ ਇੱਕ ਵੀ ਸ਼ਬਦ ਗਲਤੀ ਨਾਲ ਨਹੀਂ ਲਿਖਿਆ ਗਿਆ, ਔਰ ਇਹਦੇ ਵਿੱਚ ਲਿਖਿਆ ਗਿਆ ਪਾਪ ਦੀ ਮਜ਼ਦੂਰੀ ਮੌਤ ਆ, ਫਿਰ ਵੀ ਤੁਸੀਂ ਬਾਰ-ਬਾਰ ਪਾਪ ਕਰਦੇ ਹੋ। ਫਿਰ ਕਿਉਂ ਨਹੀਂ ਛੱਡਦੇ ਪਾਪ ਕਰਨਾ? ਇੱਕ ਇਨਸਾਨ ਦੀ ਲਿਖਤ ਦੇ ਉੱਤੇ ਤੁਹਾਨੂੰ ਭਰੋਸਾ ਹੈ ਕਿ ਅਗਰ ਇਨਸਾਨ ਨੇ ਇਹਦੇ ਉੱਤੇ ਲਿਖ ਦਿੱਤਾ ਕਿ ਇਹ ਜ਼ਹਿਰੀਲਾ ਆ, ਇਹ ਜ਼ਹਿਰ ਆ, ਇਹ ਪੀਣ ਦੇ ਨਾਲ ਮੌਤ ਹੋ ਜਾਏਗੀ, ਇਹਦਾ ਮਤਲਬ ਤੁਸੀਂ ਇਨਸਾਨ ਉੱਤੇ ਪਰਮੇਸ਼ਵਰ ਨਾਲੋਂ ਜ਼ਿਆਦਾ ਭਰੋਸਾ ਕਰਦੇ ਹੋ। ਬਾਰ-ਬਾਰ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਪਾਪ ਕਰੋਗੇ ਤੇ ਮਰੋਗੇ, ਪਾਪ ਕਰੋਗੇ ਤੇ ਮਰੋਗੇ, ਪਾਪ ਕਰੋਗੇ ਤੇ ਮਰੋਗੇ, ਫਿਰ ਵੀ ਤੁਸੀਂ ਪਾਪ ਕਰਨਾ ਨਹੀਂ ਛੱਡਦੇ। ਤਾਂ ਕਿੱਦਾਂ ਮੈਂ ਕਹਾਂ ਕਿ ਤੁਸੀਂ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਦੇ ਹੋ? ਕਿੱਦਾਂ ਕਹਾਂ ਤੁਸੀਂ ਪਰਮੇਸ਼ਵਰ ਦੇ ਆਖੇ ਲੱਗਦੇ ਹੋ? ਤੇ ਕਿੱਦਾਂ ਕਹਾਂ ਕਿ ਪ੍ਰਭੂ ਇਹਨਾਂ ਨੂੰ ਚੰਗਿਆਂ ਕਰ? ਕੀ ਇਹ ਕਹਾਂ ਕਿ ਪ੍ਰਭੂ ਇਸ ਅਣ ਆਗਿਆਕਾਰੀ ਪਰਜਾ ਨੂੰ ਚੰਗਿਆਂ ਕਰ ਦੇ? ਕੀ ਮੈਂ ਇਹ ਕਹਾਂ ਕਿ ਪ੍ਰਭੂ ਇਹ ਤੇਰੇ ਉੱਤੇ ਵਿਸ਼ਵਾਸ ਨਹੀਂ ਪਰ ਇਨਸਾਨਾਂ ਦੇ ਉੱਤੇ ਵਿਸ਼ਵਾਸ ਰੱਖਦੇ, ਫਿਰ ਵੀ ਇਹਨਾਂ ਨੂੰ ਚੰਗਿਆਂ ਕਰ ਦੇ? ਕੀ ਕਹਾਂ ਮੈਂ? ਕੀ ਇਹ ਸੱਚ ਨਹੀਂ ਆ? ਅਗਰ ਇਹ ਤਾਰ ਹੋਏ, ਫਰਜ਼ ਕਰੋ ਇੱਕ ਤਾਰ ਆ ਔਰ ਤੁਹਾਨੂੰ ਪਤਾ ਹੋਏ ਕਿ ਇਹਦੇ ਵਿੱਚ ਕਰੰਟ ਆ ਰਿਹਾ ਆ ਔਰ ਉਹਨੂੰ ਫੜ ਲੈਣ ਦੇ ਨਾਲ ਤੁਹਾਡਾ ਨੁਕਸਾਨ ਹੋ ਸਕਦਾ, ਤੁਸੀਂ ਮਰ ਸਕਦੇ ਹੋ, ਤੁਸੀਂ ਇਸ ਤਾਰ ਨੂੰ ਫੜੋਗੇ?
ਪਤਾ ਹੋਏ ਕਿ ਇਹ ਤਾਰ ਫੜਨ ਦੇ ਨਾਲ ਕਰੰਟ ਲੱਗਣਾ ਆ, ਹੱਥ ਸੜ ਸਕਦਾ ਆ, ਅਪਾਹਜ ਹੋ ਸਕਦੇ ਆ, ਮਰ ਸਕਦੇ ਆ, ਤੁਸੀਂ ਇਸ ਤਾਰ ਨੂੰ ਫੜੋਗੇ? ਤੁਸੀਂ ਆਪਣੇ ਨਿਆਣਿਆਂ ਨੂੰ ਵੀ ਲਾਗੇ ਨਹੀਂ ਜਾਣ ਦੇਣਾ। ਨਿਆਣੇ ਨਿੱਕੇ ਜਿਹੇ ਹੁੰਦੇ, ਤਾਰਾਂ ਵੀ ਉੱਥੇ ਨੰਗੀਆਂ ਨਹੀਂ ਹੁੰਦੀਆਂ, ਇੱਕ ਪਲੱਗ ਹੁੰਦਾ ਜਿਹਦੇ ਵਿੱਚ ਤੁਸੀਂ ਇੱਕ ਦੂਜਾ ਪਲੱਗ ਲਾ ਕੇ ਚੀਜ਼ ਨੂੰ ਚਲਾਉਂਦੇ ਆ, ਜਿਹਦੇ ਵਿੱਚ ਛੇਕ ਹੁੰਦੇ ਆ। ਨਿੱਕੇ ਜਿਹੇ ਨਿਆਣੇ ਨੂੰ ਮਾਪੇ ਕੀ ਕਹਿੰਦੇ? ਹੱਥ ਨਹੀਂ ਲਾਉਣਾ, ਹਾਈ ਹੋ ਜੂ। ਕਹਿੰਦੇ ਕਿ ਨਹੀਂ? ਕਿ ਫੜ ਕੇ ਉਹਦੀ ਉਂਗਲ ਵਿੱਚ ਪਾਉਂਦੇ ਉਹਦੇ ਵਿੱਚ ਵੀ ਫੇਰ ਉਹਨੂੰ ਝਟਕਾ ਲਵਾ ਕੇ ਦੱਸਦੇ ਆ ਵੀ ਹਾਈ ਹੁੰਦੀ ਆ। ਪਹਿਲਾਂ ਤੋਂ ਹੀ ਇਨਸਟਰਕਸ਼ਨਸ ਦਿੰਦੇ ਆ। ਔਰ ਲੱਗਦੀ ਬਾਹ ਨੂੰ ਜਿਹੜੇ ਸਿਆਣੇ ਮਾਪੇ ਆ, ਉਹ ਉਹਨਾਂ ਥਾਵਾਂ ਤੇ ਟੇਪਾਂ ਲਾ ਦਿੰਦੇ ਆ ਵੀ ਨਿਆਣਾ ਗਲਤੀ ਨਾਲ ਵੀ ਕਿਤੇ ਚੈੱਕ ਕਰਨ ਦੀ ਕੋਸ਼ਿਸ਼ ਕਰਕੇ ਉਂਗਲ ਨਾ ਫਸਾ ਲੇ ਉਹਦੇ ਵਿੱਚ, ਕਿਉਂਕਿ ਤੁਸੀਂ ਜਾਣਦੇ ਮੌਤ ਹੋ ਸਕਦੀ ਹੈ, ਤੁਸੀਂ ਜਾਣਦੇ ਨੁਕਸਾਨ ਹੋ ਸਕਦਾ ਹੈ। ਪਰ ਤੁਸੀਂ ਆਤਮਿਕ ਜੀਵਨ ਦੇ ਵਿੱਚ ਨੰਗੀਆਂ ਤਾਰਾਂ ਦੇ ਉੱਤੇ ਨੰਗੇ ਪੈਰੀਂ ਤੁਰਨ ਤੋਂ ਗੁਰੇਜ਼ ਨਹੀਂ ਕਰਦੇ, ਇਸ ਲਈ ਤੁਹਾਡਾ ਨੁਕਸਾਨ ਹੋ ਰਿਹਾ ਹੈ, ਇਸ ਲਈ ਤੁਸੀਂ ਬਿਮਾਰੀਆਂ ਦੇ ਵਿੱਚ ਪਏ ਹੋਏ ਆ। ਵਿਭਚਾਰ ਇੱਕ ਨੰਗੀ ਤਾਰ ਆ, ਅਣਆਗਿਆਕਾਰੀ ਇੱਕ ਨੰਗੀ ਤਾਰ ਆ, ਹੰਕਾਰ ਇੱਕ ਨੰਗੀ ਤਾਰ ਆ। ਔਰ ਤੁਸੀਂ ਜਾ ਜਾ ਕੇ ਉਹਨਾਂ ਤਾਰਾਂ ਨੂੰ ਸਿਰਫ ਗਲਤੀ ਨਾਲ ਹੱਥ ਨਹੀਂ, ਤੁਸੀਂ ਉਹਨਾਂ ਤਾਰਾਂ ਨੂੰ ਫੜ ਫੜ ਕੇ ਆਪਣੇ ਸੀਨੇ ਦੇ ਨਾਲ ਲਾਉਨੇ ਆ, ਆਪਣੇ ਗਲ ਵਿੱਚ ਵਲੇਟਦੇ ਆ, ਔਰ ਫਿਰ ਕਹਿੰਦੇ ਅਸੀਂ ਦੁਖੀ ਆ। ਕੌਣ ਕਰਦਾ ਤੁਹਾਨੂੰ ਦੁਖੀ? ਕਿੱਥੋਂ ਆ ਰਿਹਾ ਦੁੱਖ? ਤੁਸੀਂ ਆਪੇ ਹੀ ਤਾਂ ਹੋ ਰਹੇ ਹੋ, ਆਪੇ ਹੀ ਤਾਂ ਬਿਮਾਰੀਆਂ ਲੈ ਰਹੇ ਹੋ, ਆਪੇ ਹੀ ਤਾਂ ਗੁਨਾਹ ਜਿਹੜੇ ਆ ਉਹਨਾਂ ਨੂੰ ਇਕੱਠਾ ਕਰ ਰਹੇ ਹੋ ਤੁਸੀਂ। ਕੋਈ ਤੁਹਾਡੇ ਨਾਲ ਨਹੀਂ ਕਰ ਰਿਹਾ, ਤੁਸੀਂ ਹੋਣ ਦੇ ਰਹੇ ਆ ਔਰ ਤੁਸੀਂ ਉਹਦਾ ਪਾਰਟ ਪਲੇ ਕਰ ਰਹੇ ਆ। ਕੀ ਪਵਿੱਤਰ ਬਾਈਬਲ ਦੇ ਵਿੱਚ ਨਹੀਂ ਲਿਖਿਆ ਕਿ ਵਿਭਚਾਰ ਪਾਪ ਆ? ਹੰਕਾਰ ਜਿਹੜਾ ਹੈ ਉਹ ਸਾਨੂੰ ਪਰਮੇਸ਼ਵਰ ਦੀ ਨਜ਼ਰ ਚੋਂ ਸੁੱਟ ਦਿੰਦਾ ਆ। ਕਹਿੰਦਾ ਘਮੰਡੀਆਂ ਦੇ ਕੋਲ ਉਹ ਜਾਂਦਾ ਵੀ ਨਹੀਂ ਤੇ ਝੂਠਿਆਂ ਦੇ ਨਾਲ ਉਹ ਯਾਰੀ ਦੋਸਤੀ ਨਹੀਂ ਰੱਖਦਾ। ਕੀ ਆਪਾਂ ਝੂਠ ਬੋਲਣਾ ਛੱਡ ਦਿੱਤਾ? ਕੀ ਆਪਣਾ ਘਮੰਡ ਜਿਹੜਾ ਆ ਉਹਨੂੰ ਆਪਣੇ ਵਿੱਚੋਂ ਕੱਢ ਦਿੱਤਾ? ਕੀ ਗਲਤ ਦੇਖਣਾ, ਗਲਤ ਸੁਣਨਾ ਤੇ ਗਲਤ ਬੋਲਣਾ ਛੱਡ ਦਿੱਤਾ? ਤਾਂ ਕੀ ਸਾਡੇ ਦੁਆਲੇ ਅਸੀਂ ਤਾਰਾਂ ਨੰਗੀਆਂ ਕਰ ਕਰਕੇ ਛਿੱਲ ਛਿੱਲ ਕੇ ਇੱਕ ਜਾਲ ਨਹੀਂ ਬਣਾਇਆ ਹੋਇਆ? ਔਰ ਅਸੀਂ ਆਪਣੇ ਬੱਚਿਆਂ ਨੂੰ ਵੀ ਉਹਨਾਂ ਦੇ ਉੱਤੇ ਲੈ ਕੇ ਬਹਿੰਦੇ ਆ। ਪਰ ਸਾਨੂੰ ਇਨਸਾਨ ਦੇ ਕਰੰਟ ਤੋਂ ਬਹੁਤ ਡਰ ਲੱਗਦਾ। ਪਰ ਇੱਕ ਗੱਲ ਦੱਸਾਂ, ਜਿੱਦਣ ਕਿਤੇ ਉਹਨੇ ਉਹ ਤਾਰਾਂ ਦੇ ਵਿੱਚ ਕਰੰਟ ਛੱਡ ਦਿੱਤਾ, ਫੱਕਾ ਨਹੀਂ ਬਚਣਾ।
ਅੱਜ ਚੰਗਿਆਈ ਲੈਣ ਦੇ ਲਈ ਆਏ ਆ। ਤੇ ਜਦੋਂ ਆਪਾਂ ਡਾਕਟਰ ਦੇ ਜਾਂਦੇ, ਇਨਸਟਰਕਸ਼ਨਸ ਮਿਲਦੀਆਂ ਕਿ ਨਹੀਂ ਮਿਲਦੀਆਂ? ਪਰਹੇਜ਼ ਤਾਂ ਉਹ ਦੱਸਦਾ, ਐਂ ਹੀ ਕੱਲੀਆਂ ਗੋਲੀਆਂ ਦੇ ਕੇ ਨਹੀਂ ਤੋਰ ਦਿੰਦਾ ਵੀ ਉਹ ਇਹ ਵੀ ਨਾ ਦੱਸੇ ਵੀ ਸਵੇਰ ਨੂੰ ਕਿਹੜੀ ਖਾਣੀ, ਸ਼ਾਮ ਨੂੰ ਕਿਹੜੀ ਖਾਣੀ, ਵੀ ਚੱਕ ਕੇ ਨਾਮ ਵੀ ਲਿਖ ਦਿੱਤੀਆਂ ਤੇ ਖਾ ਲਓ, ਤੇ ਰਾਤ ਵਾਲੀ ਬੰਦਾ ਸਵੇਰ ਨੂੰ ਖਾ ਕੇ ਸੁੱਤਾ ਰਵੇ ਸਾਰਾ ਦਿਨ। ਉਹ ਦੱਸਦਾ ਨਾ ਸਾਰਾ ਕੁਝ ਵੀ ਆਹ ਗੋਲੀ ਰਾਤ ਨੂੰ ਹੀ ਖਾਣੀ ਆ। ਕਿਉਂ ਕਹਿੰਦਾ? ਕਰਕੇ ਉਹਨੂੰ ਪਤਾ ਉਹਦੇ 'ਚ ਨੀਂਦ ਆ, ਵੀ ਰਾਤ ਨੂੰ ਖਾਊਗਾ ਟਿਕਿਆ ਰਹੂਗਾ, ਆਰਾਮ ਰਹੂਗਾ। ਕੋਈ ਗੋਲੀ ਕਹਿੰਦਾ ਨਿਰਣੇ ਖਾਓ, ਕੋਈ ਕਹਿੰਦਾ ਖਾਣਾ ਖਾ ਕੇ ਖਾਓ। ਇਸੇ ਹੀ ਤਰ੍ਹਾਂ ਅੱਜ ਤੁਹਾਡੇ ਨਾਲ ਮੈਨੂੰ ਕਾਹਦੀ ਨਾਰਾਜ਼ਗੀ, ਮੈਂ ਸੁੱਖੀ ਸਾਂਦੀ ਕਾਹਤੇ ਤੁਹਾਨੂੰ ਕੁਛ ਕਹਿਣਾ? ਪਰ ਇਹ ਤਾਂ ਤੁਸੀਂ ਡਾਕਟਰ ਯਿਸੂ ਦੇ ਕੋਲ ਆਏ ਆ, ਇਹ ਤਾਂ ਪਰਹੇਜ਼ਗਾਰੀਆਂ ਉਹ ਤੁਹਾਨੂੰ ਦੱਸਦਾ ਆ, ਇਹ ਪਰਹੇਜ਼ਗਾਰੀਆਂ ਪਰਮੇਸ਼ਵਰ ਦਾ ਵਚਨ ਤੁਹਾਨੂੰ ਦੱਸ ਰਿਹਾ ਆ। ਤਾਂ ਆਪਾਂ ਜੇ ਤਾਂ ਸ਼ਿਫਾ ਲੈਣੀ ਆ, ਫੇਰ ਕੱਲ ਨੂੰ ਕਹਿਣਾ ਖੋਜੇਵਾਲ ਚਰਚ ਦੇ ਵਿੱਚ ਉਹ ਗੱਲ ਜਿਹੀ ਨਹੀਂ ਬਣਦੀ। ਗੱਲ ਇੱਥੇ ਇਹੋ ਜਿਹੀ ਟਿਕਾਣੇ ਦੀ ਬਣਦੀ ਜਿਹੜੀ ਹੋਰ ਕਿਤੇ ਨਹੀਂ ਬਣਨੀ। ਐਦਾਂ ਤੁਹਾਨੂੰ ਮੈਂ ਦੱਸ ਦਿੰਨੀ ਯਿਸੂ ਮਸੀਹ ਦੇ ਨਾਮ ਦੇ ਵਿੱਚ। ਇੱਥੇ ਉਹ ਗੱਲ ਬਣਦੀ ਜਿਹੜੀ ਬਸ ਸਿਰੇ ਤੇ ਲਾ ਦਿੰਦੀ ਬੰਦੇ ਨੂੰ। ਇੱਥੇ ਪਰਮੇਸ਼ਵਰ ਦਾ ਖਾਲਸ ਵਚਨ ਦੱਸਿਆ ਜਾਂਦਾ ਹੈ। ਇੱਥੇ ਸ਼ਿਫਾਵਾਂ ਸੱਚਮੁੱਚ ਪਰਮੇਸ਼ਵਰ ਦਾ ਆਤਮਾ ਦਿੰਦਾ ਆ। ਇੱਥੇ ਕੰਮ ਪਰਮੇਸ਼ਵਰ ਦਾ ਆਤਮਾ ਆਪ ਕਰਦਾ ਆ। ਔਰ ਇੱਥੇ ਕੰਮ ਯਿਸੂ ਨਾਮ 'ਚ ਹੁੰਦੇ ਆ ਔਰ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਹੁੰਦੇ ਆ। ਔਰ ਸਾਡੀ ਪੂਰੀ ਇੱਛਾ ਆ ਕਿ ਅੱਜ ਇੱਥੇ ਸ਼ਿਫਾਵਾਂ ਹੋਣ ਤੇ ਤੁਸੀਂ ਚੰਗੇ ਹੋ ਜਾਵੋ। ਇਸ ਲਈ ਕਿ ਤੁਸੀਂ ਚੰਗੇ ਹੋ ਜਾਵੋ, ਉਹ ਤੋਂ ਪਹਿਲਾਂ ਚੰਗੇ ਹੋਣ ਵਾਲੇ ਬੰਦੇ ਦੀ ਤਿਆਰੀ ਕਿੱਦਾਂ ਦੀ ਹੋਣੀ ਚਾਹੀਦੀ ਆ, ਇਹ ਤਾਂ ਬਸ ਪਿੜ ਬੰਨਿਆ ਜਾ ਰਿਹਾ ਆ। ਹਾਲੇਲੂਇਆ। ਥੋੜੀ ਜਿਹੀ।